ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ludhiana ਸੀਟ ਤੇ ਜਿਹੜਾ ਅਕਾਲੀ ਉਮੀਦਵਾਰ ਨੂੰ ਲੈ ਕੇ ਬੜੀਆਂ ਕਿਆਸ ਅਰਾਈਆਂ
ਕੱਲੀ ludhiana ਨਹੀਂ, ਸੀਟਾਂ ਤਾਂ ਅਜੇ ਕਈ ਪਈਆਂ।
ਜੀ,
ਲੁਧਿਆਣੇ ਤੋਂ ਪਹਿਲਾਂ ਬਠਿੰਡਾ ਵੀ ਪਈ ਹੈ ਤੇ ਫਿਰੋਜ਼ਪੁਰ ਵੀ ਪਈ ਹੈ, ਫੈਸਲਾ ਉਹਦੇ ਤੇ ਵੀ ਨਹੀਂ ਹੋਇਆ ਕੋਈ।
ਬਠਿੰਡਾ ਤੇ ਫਿਰੋਜ਼
ਪਰ ਲੁਧਿਆਣੇ ਵਾਲਾ ਕੰਮ ਸੌਖਾ ਲੱਗਦਾ ਸੀ। ਸ਼ੁਰੂ ਦੇ ਵਿੱਚ ਲੁਧਿਆਣੇ ਤੋਂ ਮਹੇਸ਼ਿੰਦਰ ਸਿੰਘ ਗਰੇਵਾਲ ਦਾ ਨਾਂ ਆਇਆ ਸੀ ਕਿ ਉਹ ਕੈਂਡੀਡੇਟ ਹੋ ਸਕਦੇ ਹੈ।
ਜੀ
ਫਿਰ ਨਾਲ ਹੀ ਇੱਕ ਹੋਰ ਆ ਗਿਆ ਕਿ ਜੀ ਇੱਕ ਸਾਬਕਾ ਵਿਧਾਇਕ ਹੈ ਰਣਜੀਤ ਸਿੰਘ ਢਿੱਲੋਂ, ਉਹਨਾਂ ਬਾਰੇ ਵੀ ਵਿਚਾਰ ਕਰ ਲਈਏ। ਮਹੇਸ਼ਿੰਦਰ ਸਿੰਘ ਗਰੇਵਾਲ ਨੂੰ ਇਹ ਚੰਗੀ ਨਹੀਂ ਲੱਗੀ ਗੱਲ ਕਿ ਮੈਨੂੰ ਕਹਿ ਕੇ ਤੇ ਫਿਰ ਕਿਤੇ ਤੁਸੀਂ ਹੋਰ ਦਾ ਨਾਂ ਲੈਂਦੇ ਹੋ। ਬਾਅਦ ਦੇ ਵਿੱਚ ਆ ਗਿਆ ਜੀ, ਕਹਿੰਦੇ ਫਿਰ ਐਂ ਕਰੋ, ਬਿਕਰਮ ਸਿੰਘ ਮਜੀਠੀਆ ਆਪਣੇ ਆਪ ਹੀ ਆ ਜਾਂਦਾ, ਉਹ ਤਾਂ ਹੈਗਾ ਹੀ ਹੈਗਾ ਵੱਡਾ ਲੀਡਰ ਹੈ।
ਹੂੰ
ਜਿਵੇਂ ਬਾਦਲ ਬਾਦਲ ਹਾਂ ਬਾਦਲ ਸਾਹਿਬ ਦੀ ਜਿਵੇਂ ਇੱਕ ਇੱਕ ਸੋਚ ਵੀ ਸੀ ਕਿ ਵੱਡੇ ਲੀਡਰਾਂ ਨੂੰ ਤੁਸੀਂ ਝੋਕ ਦਿਓ, ਵੀ ਇਹਨੂੰ ਝੋਕ ਦਈਏ।
ਵੱਡਾ ਲੀਡਰ, ਸਟਾਰ ਕੰਪੇਨਰ ਆ ਹੁਣ।
ਲੇਕਿਨ ਕੱਲ੍ਹ ਕਹਿੰਦੇ ਬਿਕਰਮ ਸਿੰਘ ਮਜੀਠੀਆ ਨੇ ਵੀ ਉੱਥੇ ਕਹਿਤਾ ਵੀ ਮੈਂ ਤਾਂ ਨਹੀਂ ਜੀ ਲੜਦਾ।
ਹੂੰ ਅੱਛਾ,
ਮਨਪ੍ਰੀਤ ਸਿੰਘ ਐਲੀ ਪਿਛਲੀ ਵਾਰੀ ਚੋਣ ਲੜਿਆ ਸੀ, ਉਹ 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 ਤੀਜੇ ਥਾਂ ਤੇ ਚਲਾ ਗਿਆ।
ਉਹਨੂੰ ਉਹਨੂੰ ਭੌਣ ਦਿਖਾਇਆ ਸੀ ਇਹਨਾਂ ਨੇ, ਕੀੜੀਆਂ ਵਾਲਾ
ਤੀਜੇ ਥਾਂ ਤੇ ਗਿਆ ਨਹੀਂ, ਉਹਨੂੰ ਭੇਜਿਆ ਸੀ।
ਭੇਜਿਆ ਸੀ, ਕੀੜੀਆਂ ਵਾਲਾ ਭੌਣ ਦਿਖਾਇਆ ਸੀ ਨਾ ਉਹਨੂੰ।
ਹਾਂ, ਉਹਨੂੰ ਭੇਜਿਆ ਸੀ ਤੀਜੇ ਥਾਂ ਦੇ ਉੱਤੇ ਤਾਂ ਕਿ ਇੱਕ ਤਾਂ ਫੂਲਕਾ ਸਾਹਿਬ ਦਾ ਰਾਹ ਤੱਕ ਪਹਿਲੀ ਵਾਰੀ ਰੋਕਿਆ ਸੀ।
ਹੂੰ
ਫੂਲਕਾ ਸਾਹਿਬ ਭਾਵੇਂ ਚਲੇ ਜਾਣ, ਉਹ ਕਹਿੰਦੇ ਸੀ ਵੀ ਇਹ ਨਾ ਜਿੱਤੇ ਤੇ ਉਹ ਜਿੱਤ ਜੇ, ਆਪਣਾ ਬਿੱਟੂ ਜਿੱਤ ਜੇ।
ਬਿੱਟੂ
ਬਿੱਟੂ ਨੂੰ ਜਿਤਾਉਣ ਵਾਸਤੇ ਕੀਤਾ ਗਿਆ ਸੀ, ਸੌਦੇਬਾਜ਼ੀ ਹੋਈ ਸੀ ਬਠਿੰਡੇ ਦੇ ਨਾਲ ਹੀ। ਬਠਿੰਡੇ ਦੇ ਵਿੱਚ ਇੱਥੇ ਫਾਇਦਾ ਲਿਆ ਸੀ, ਉੱਥੇ ਫਾਇਦਾ ਦਿੱਤਾ ਸੀ।
ਜੀ
ਇਸ ਕਰਕੇ ਮੇਰਾ ਖਿਆਲ ਹੈ ਵੀ ਨਾ ਤਾਂ ਉਹਨਾਂ ਨੂੰ ਟਿਕਟ ਦੇਣੀ ਹੈ ਤੇ ਨਾ ਉਹ ਲੜਨ ਨੂੰ ਤਿਆਰ ਹੈ।
ਜੀ
ਫਿਰ ਹੁਣ ਆ ਗਿਆ ਜੀ, ਕਹਿੰਦੇ ਦਲਜੀਤ ਸਿੰਘ ਚੀਮਾ ਬਾਰੇ ਸੋਚਿਆ ਜਾ ਰਿਹਾ ਹੈ।
ਹੂੰ ਹੂੰ
ਉਹ ਇਹਨਾਂ ਦੇ ਕੋਲੇ ਇੱਕ ਸਮਝ ਲਓ ਆਪਾਂ ਬਾਰਾਂ ਨੰਬਰ ਦੀ ਦਵਾਈ ਹੈ।
ਅੱਛਾ ਜੀ,
ਬਾਰਾਂ ਨੰਬਰ ਦੀ ਦਵਾਈ ਜਦੋਂ ਆਪਾਂ ਛੋਟ ਨਾ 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 ਪਿੰਡਾਂ ਦੇ ਵਿੱਚ ਜਦੋਂ ਆਪਾਂ ਰਹਿੰਦੇ ਹੁੰਦੇ ਸੀ ਨਾ, ਪਿੰਡਾਂ ਦੇ ਵਿੱਚ ਕਿਸੇ ਦਾ ਢਿੱਡ ਦੁਖਦਾ ਹੈ, ਕਿਸੇ ਦਾ ਸਿਰ ਦੁਖਦਾ ਹੈ, ਕਿਸੇ ਨੂੰ ਤੋੜ ਲੱਗੀ ਹੈ, ਤੇ ਉਦੋਂ ਡਾਕਟਰਾਂ ਦੇ ਕੋਲੇ ਹੁੰਦਾ ਸੀ, ਉਹ ਦੋ ਤਿੰਨ ਦਵਾਈਆਂ ਦੀਆਂ ਮਿਲਾ ਕੇ ਨਾ ਕਰਦੇ ਸੀ, ਲਾਲ ਜੀ ਹੁੰਦੀ ਸੀ, ਉਹਨੂੰ ਕਹਿੰਦੇ ਬਾਰਾਂ ਨੰਬਰ ਦਵਾਈ।
ਉਹ ਜਿਹੜੇ ਆ ਬੱਸਾਂ 'ਚ ਵੇਚਦੇ ਫਿਰਦੇ ਹੁੰਦੇ ਆ। ਹਾਂ ਹੂੰ ਹੂੰ ਜੀ।
ਉਹ ਪੀ ਲੈਂਦੇ, ਜਿਹੜੇ ਕੋਈ ਵਿੱਚ ਮਸਾਲਾ ਜਿਹਾ ਪਾ ਦਿੰਦੇ ਸੀ, ਜੇ ਕੋਈ ਮਤਲਬ ਥੋੜ੍ਹਾ ਜਿਹਾ ਕਹਿੰਦੇ ਮੈਨੂੰ ਵੱਧ ਪਾ ਦਿਓ, ਉਹਦਾ ਨਸ਼ੇ ਪੱਤੇ ਦੀ ਟੁੱਟ ਵੀ ਪੂਰਾ ਕਰ ਦਿੰਦਾ ਸੀ।
ਆ ਵਿੱਚ ਮਸਾਲਾ ਜਿਹਾ ਪਾ ਦਿੰਦੇ ਸੀ
ਮਤਲਬ ਹਰ ਬਿਮਾਰੀ ਦੀ ਇੱਕੋ ਦਵਾਈ ਬਾਰਾਂ ਨੰਬਰ ਸੀ।
ਜੀ।
ਬਿਲਕੁਲ ਉਸੇ ਤਰ੍ਹਾਂ ਬਾਰਾਂ ਨੰਬਰ ਦਵਾਈ ਹੈ ਜੀ ਆਪਣਾ Daljit Singh Cheema, ਇਹ ਤੋਂ akali dal ਦੇ ਬੁਲਾਰੇ ਦਾ ਕੰਮ ਵੀ ਲਿਆ ਜਾਂਦਾ ਹੈ, ਸੀਨੀਅਰ ਮੀਤ ਪ੍ਰਧਾਨ ਦਾ ਵੀ ਲਿਆ ਜਾਂਦਾ ਹੈ, ਸੰਕਟ ਮੋਚਕ ਦਾ ਵੀ ਲਿਆ ਜਾਂਦਾ ਹੈ।
Cheema. ਹੂੰ ਜੀ ਹੂੰ ਹੂੰ
ਹੁਣ ਜੀ ਕਹਿੰਦੇ ਉਹਦਾ ਨਾਂ ਆ ਗਿਆ, ਪਰ ਉਹਨੂੰ ਅਖਬਾਰਾਂ ਵਾਲੇ ਨੇ ਪੁੱਛਿਆ ਜੀ ਲੜੋਗੇ?
ਹੂੰ
ਉਹਦਾ ਵੀ ਨਾ, ਮੈਂ ਤਾਂ ਅਪਲਾਈ ਨਹੀਂ ਕੀਤਾ, ਪਾਰਟੀ ਨੇ ਫੈਸਲਾ ਕਰਨਾ, ਕੋਰ ਕਮੇਟੀ ਨੇ ਕਹਿੰਦੇ ਸੁਖਬੀਰ ਜੀ ਨੂੰ ਅਧਿਕਾਰ ਦਿੱਤੇ ਹੈ, ਤੇ ਹੁਣ ਸੁਖਬੀਰ ਜੀ ਨੇ ਦੇਖਣਾ ਕਿ ਉਹਨਾਂ ਨੇ ਕਿਹਨੂੰ ਲੜਾਉਣੀ ਹੈ, ਪਰ ਜੇ ਸੁਖਬੀਰ ਜੀ ਕਹਿੰਦੇ ਤਾਂ ਫਿਰ ਉਹਨਾਂ ਨੂੰ ਲੜਨਾ ਪਊਗਾ।
ਹੂੰ ਜੀ ਜੀ ਹੂੰ ਹੂੰ
ਸੋ ਇਸ ਕਰਕੇ ਹੈ। ਦੂਜੀ ਗੱਲ ਇਹ ਕਿ ਉਸ ਹਲਕੇ ਦੇ ਵਿੱਚ ਜਿਹੜਾ ludhiana lok sabha ਹਲਕਾ ਹੈ, akali dal ਦਾ ਇੱਕ ਵੀ ਐਮ ਐਲ ਏ ਨਹੀਂ।
ਜੀ ਜੀ
ਹਰ ਕੈਂਡੀਡੇਟ ਜਿਹਨੂੰ ਬਣਾਉਂਦੇ ਆ ਉਹ ਡਰਦਾ ਯਾਰ ਵੀ ਜੇ ਖੜੇ ਹੋ ਗਏ ਤਾਂ ਫਿਰ ਹੋਊਗੀ ਕੀ, ਥੱਲੇ ਕੋਈ ਝੱਲਣ ਵਾਲਾ ਤਾਂ ਹੈ ਨਹੀਂ, ਸਾਰਾ ਖਰਚਾ ਵਰਚਾ ਆਪਦੇ ਕੋਲੋਂ ਹੀ ਕਰਨਾ ਪੈਣਾ, ਇਸ ਕਰਕੇ ਕੋਈ ਪੰਗਾ ਲੈਣ ਨੂੰ ਤਿਆਰ ਨਹੀਂ।
ਹੋਊਗਾ ਕੀ?